ਸੁਤੰਤਰਤਾ ਦਿਵਸ ਦੀਆਂ ਤਿਆਰੀਆਂ ਦੇ ਮੱਦੇਨਜ਼ਰ ਭੋਗਪੁਰ ਪੁਲਿਸ ਵੱਲੋਂ ਇਲਾਕੇ ਵਿੱਚ ਅਮਨ ਕਾਨੂੰਨ ਬਰਕਰਾਰ ਰੱਖਣ ਅਤੇ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਲਈ ਇੱਕ ਵਿਸ਼ਾਲ ਫਲੈਗ ਮਾਰਚ ਕੱਢਿਆ ਗਿਆ। ਇਹ ਮਾਰਚ ਭੋਗਪੁਰ ਦੇ ਮੁੱਖ ਬਾਜ਼ਾਰਾਂ ਤੇ ਵੱਖ-ਵੱਖ ਰਿਹਾਇਸ਼ੀ ਇਲਾਕਿਆਂ ਵਿੱਚੋਂ ਲੰਘਿਆ। ਥਾਣਾ ਮੁਖੀ ਭੋਗਪੁਰ ਰਾਜੇਸ਼ ਕੁਮਾਰ ਨੇ ਦੱਸਿਆ ਕਿ ਇਹ ਫਲੈਗ ਮਾਰਚ 15 ਅਗਸਤ ਨੂੰ ਹੋਣ ਵਾਲੇ ਸਮਾਗਮਾਂ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਕੱਢਿਆ ਗਿਆ ਹੈ। ਇਸ ਦਾ ਮੁੱਖ ਮਕਸਦ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨੂੰ ਰੋਕਣਾ ਅਤੇ ਲੋਕਾਂ ਨੂੰ ਸੁਤੰਤਰਤਾ ਦਿਵਸ ਜਸ਼ਨ ਵਿੱਚ ਬੇਖੌਫ ਹੋ ਕੇ ਹਿੱਸਾ ਲੈਣ ਲਈ ਉਤਸ਼ਾਹਿਤ ਕਰਨਾ ਹੈ। ਇਸ ਮੌਕੇ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਵੀ ਕੀਤੀ ਗਈ ਅਤੇ ਗਲਤ ਪਾਰਕਿੰਗ ਦੇ ਚਲਾਨ ਵੀ ਕੀਤੇ ਗਏ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਕਿਸੇ ਵੀ ਸ਼ੱਕੀ ਵਿਅਕਤੀ ਜਾਂ ਵਸਤੂ ਬਾਰੇ ਤੁਰੰਤ ਪੁਲਿਸ ਨੂੰ ਸੂਚਿਤ ਕਰਨ। ਇਸ ਫਲੈਗ ਮਾਰਚ ਵਿੱਚ ਪੰਜਾਬ ਪੁਲਿਸ ਦੇ ਵੱਖ-ਵੱਖ ਵਿਭਾਗਾਂ ਦੇ ਜਵਾਨ ਹਾਜ਼ਰ ਸਨ। ਇਸ ਨਾਲ ਲੋਕਾਂ ਵਿੱਚ ਪੁਲਿਸ ਪ੍ਰਤੀ ਵਿਸ਼ਵਾਸ ਵਧਿਆ ਅਤੇ ਉਹਨਾਂ ਨੇ ਪੁਲਿਸ ਦੀ ਇਸ ਪਹਿਲਕਦਮੀ ਦੀ ਸ਼ਲਾਘਾ ਕੀਤੀ।
ਟ੍ਰੈਫਿਕ ਨੂੰ ਲੈ ਕੇ ਅੱਜ ਮਾਰਚ ਕੱਢਿਆ ਗਿਆ ਹੈਗਾ, ਉਹਦੇ ਬਾਰੇ ਕੀ ਕਹਿਣਾ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਨੇ, ਜਿਹੜਾ 15 ਅਗਸਤ ਨੂੰ ਲੈ ਕੇ ਜਿਹੜਾ ਇਹ ਪ੍ਰੋਗਰਾਮ ਜਾਰੀ ਕੀਤਾ ਹੈ, ਉਸ ਸੰਬੰਧ ਵਿੱਚ ਬਾਜ਼ਾਰ ਵਿੱਚ ਅੱਜ ਅਸੀਂ ਜਿਹੜਾ ਫਲੈਗ ਮਾਰਚ ਕਰ ਰਹੇ ਹਾਂ ਇਸ ਰੋਡ ਤੇ, ਤਾਂ ਕਿ ਲੋਕਾਂ ਨੂੰ ਜਾਗਰੂਕ ਕਰ ਸਕੀਏ ਔਰ ਜਿਹੜੀ ਟ੍ਰੈਫਿਕ ਵਿਵਸਥਾ ਉਹਦੇ 'ਚ ਸੁਧਾਰ ਆ ਸਕੇ। ਤੁਸੀਂ ਦੇਖਿਆ ਹੋਣਾ ਕਾਫੀ ਰੋਡ ਉੱਤੇ ਜਿਹੜੀਆਂ ਰੋਂਗ ਸਾਈਡ ਤੇ ਪਾਰਕਿੰਗ ਗੱਡੀਆਂ ਔਰ ਬਾਕੀ ਚੀਜ਼ਾਂ ਲੱਗੀਆਂ ਹੋਈਆਂ ਹਨ। ਸੋ ਸਾਡਾ ਫਲੈਗ ਮਾਰਚ ਕੱਢਣ ਦਾ ਇੱਕ ਤੇ 15 ਅਗਸਤ ਦੇ ਨਾਲ ਨਾਲ ਦੂਜਾ ਸਾਡਾ ਜਿਹੜੀ ਇੰਟੈਂਸ਼ਨ ਸਾਡੀ ਇਹ ਸੀ ਕਿ ਟ੍ਰੈਫਿਕ ਦੀ ਸਮੱਸਿਆ ਦਾ ਸਮਾਧਾਨ ਹੋ ਜਾਵੇ ਔਰ ਪਬਲਿਕ ਨੂੰ ਜਿਹੜਾ ਹੈਗਾ ਕਿ ਕੋਈ ਟ੍ਰੈਫਿਕ ਦੀ ਸਮੱਸਿਆ ਨਾ ਆ ਜਾਵੇ। ਜਿਹੜੀ ਇੱਥੇ ਨਜਾਇਜ਼ ਪਾਰਕਿੰਗ ਦੀਆਂ ਬੱਸਸ ਹੋ ਰਹੀਆਂ ਹਨ ਜਾਂ ਲੋਕਾਂ ਨੇ ਰੋਡਾਂ ਉੱਤੇ ਨਜਾਇਜ਼ ਗੱਡੀਆਂ ਲਗਾਈਆਂ ਹਨ, ਸੋ ਇਹਨਾਂ ਨੂੰ ਅਸੀਂ ਸਮਝਾ ਰਹੇ ਹਾਂ, ਚਲਾਨ ਕੱਟ ਰਹੇ ਹਾਂ ਵੀ ਤੁਸੀਂ ਇਹ ਕੁਝ ਨਾ ਕਰੋ, ਪਬਲਿਕ ਨੂੰ ਪਰੇਸ਼ਾਨ ਨਾ ਕਰੋ, ਤਾਂ ਕਿ ਜਿਹੜੀ ਆਪਣੀ ਗੱਡੀ ਦੀ ਵਿਵਸਥਾ ਵਾ ਉੱਥੇ ਜਿੱਥੇ ਪਾਰਕਿੰਗ ਹੈਗੀ ਇਹਨਾਂ ਨੂੰ ਅਲਾਟ ਹੋਈ ਉੱਥੇ ਜਾ ਕੇ ਲਗਾਉਣ। ਔਰ ਜਿਹੜੇ ਲੋਕਾਂ ਨੇ ਦੁਕਾਨਾਂ ਦੇ ਵੀ ਵਾਧੇ ਅੱਗੇ ਕੀਤੇ ਹਨ, ਇਹਨਾਂ ਨੂੰ ਵੀ ਅਸੀਂ ਹਦਾਇਤ ਕਰ ਰਹੇ ਹਾਂ ਅੱਜ ਕਿ ਜਿਹੜੇ ਵੱਧ ਰਹੇ, ਜਿਹੜੇ ਇਹਨਾਂ ਨੇ ਅੱਗੇ ਸਮਾਨ ਰੱਖਿਆ, ਇਹ ਆਪਣੇ ਚੱਕ ਕੇ ਜਿੱਥੇ ਇਹਨਾਂ ਦੀ ਜਿਹੜੀ ਬਾਉਂਡਰੀ ਹੈ, ਇਹਨਾਂ ਨੂੰ ਕਮੇਟੀ ਨੇ ਜਿੰਨੀ ਕੁ ਬਾਉਂਡਰੀ ਲਾਈਨ ਡਿਕਲੇਅਰ ਕੀਤੀ ਹੈ ਕਿ ਉਸ ਦੇ ਅੰਦਰ ਲਗਾਉਣ ਔਰ ਪਬਲਿਕ ਨੂੰ ਨਿਕਲਣ ਦੀ ਜਿਹੜਾ ਰਸਤਾ ਹੈ ਉਹ ਮਿਲ ਸਕੇ।
ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।